ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਖੁਦਾਵੰਦ ਜੀ, ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰ ਕੇ ਰੱਖਿਆ। ਖੁਦਾਵੰਦ ਜੀ, ਤੁਸੀਂ ਹਰ ਵਕਤ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਦਿਨ ਭਰ ਵਿੱਚ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ ਮੇਰੇ ਮਹਾਨ ਖੁਦਾ। ਤੁਸੀਂ ਸਾਨੂੰ ਚੰਗੀਆਂ ਚੀਜ਼ਾਂ ਦੇ ਨਾਲ ਬਲੈਸ ਕੀਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ, ਹਰ ਇੱਕ ਖੁਦਾਵੰਦ ਜੀ ਆਸ਼ੀਸ਼ ਦੇ ਲਈ, ਬਰਕਤ ਦੇ ਲਈ, ਹਰ ਇੱਕ ਭਲਾਈ ਦੇ ਲਈ ਖੁਦਾ, ਜੋ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਸਾਡੇ ਨਾਲ ਕੀਤੀਆਂ ਨੇ ਮੇਰੇ ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਰ ਜੀ ਸਾਨੂੰ ਸੰਭਾਲੀ ਰੱਖਿਆ ਖੁਦਾਵੰਦ ਜੀ। ਔਰ ਪ੍ਰਭੂ ਜੀ, ਤੁਸੀਂ ਸਾਨੂੰ ਬੁੱਧ ਦਿੱਤੀ, ਹਿੰਮਤ ਦਿੱਤੀ, ਤਾਕਤ ਦਿੱਤੀ, ਬਲ ਦਿੱਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਦਿਨ ਭਰ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸਾਹ ਬਖਸ਼ੇ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਇਹਨਾਂ ਅਨਮੋਲ ਸਾਹਾਂ ਦੇ ਲਈ ਮੇਰੇ ਜ਼ਿੰਦਾ ਸਮਰਥੀ ਪਰਮੇਸ਼ਵਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਖੁਦਾ ਤੁਸੀਂ ਹੋ ਪਰਮੇਸ਼ਵਰ ਜੋ ਤੁਸੀਂ ਸਾਨੂੰ ਹਰ ਵਕਤ ਸੰਭਾਲ ਕੇ ਰੱਖਦੇ ਹੋ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਵਕਤ ਖੁਦਾਵੰਦ ਜੀ ਤੁਹਾਡੀਆਂ ਅੱਖਾਂ ਸਾਡੇ ਤੇ ਲੱਗੀਆਂ ਰਹਿੰਦੀਆਂ ਨੇ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਮੇਰੇ ਮਹਾਨ ਖੁਦਾ ਪਰਮੇਸ਼ਵਰ ਜੀ, ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ ਮਾਫੀ ਮੰਗਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ, ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਤੋਂ ਸਾਨੂੰ ਮਾਫ ਕਰਨਾ ਮੇਰੇ ਮਹਾਨ ਖੁਦਾ ਪਰਮੇਸ਼ਵਰ ਜੀ, ਆਜ਼ਾਦ ਕਰਨਾ ਖੁਦਾਵੰਦ ਜੀ ਹਰ ਇੱਕ ਗਲਤੀ ਗੁਨਾਹ ਤੋਂ ਪਰਮੇਸ਼ਵਰ ਜੀ। ਸੱਚਮੁੱਚ ਪ੍ਰਭੂ ਜੀ ਅਸੀਂ ਸਜ਼ਾ ਸਹਿਣ ਦੇ ਯੋਗ ਨਹੀਂ ਆ ਪਰਮੇਸ਼ਵਰ, ਅਸੀਂ ਸਜ਼ਾ ਸਹਿਣ ਦੇ ਯੋਗ ਨਹੀਂ ਆ ਪਰਮੇਸ਼ਵਰ ਜੀ। ਸੱਚਮੁੱਚ ਅਸੀਂ ਕੋਈ ਵੀ ਤਾੜਨਾ ਨਹੀਂ ਝੱਲ ਸਕਦੇ ਪ੍ਰਭੂ ਜੀ, ਅਸੀਂ ਕੋਈ ਸਜ਼ਾ ਸਹਿਣ ਨਹੀਂ ਕਰ ਸਕਦੇ ਮੇਰੇ ਮਹਾਨ ਖੁਦਾ। ਤੁਸੀਂ ਸਾਡੇ ਤੇ ਦਇਆ ਕਰੋ ਪਰਮੇਸ਼ਵਰ ਜੀ, ਸਾਡੇ ਅੰਦਰੋਂ ਖੁਦਾਵੰਦ ਜੀ ਪਾਪ ਵਾਲਾ ਸੁਭਾਅ ਕੱਢ ਦਿਓ ਪ੍ਰਭੂ ਜੀ, ਨਫ਼ਰਤ ਵਾਲਾ ਸੁਭਾਅ ਕੱਢ ਦਿਓ ਪਰਮੇਸ਼ਵਰ ਜੀ। ਜੋ ਵੀ ਸਾਡੇ ਕੋਲੋਂ ਕੋਈ ਵੀ ਗਲਤ ਕੰਮ ਹੁੰਦਾ ਪਰਮੇਸ਼ਵਰ, ਗਲਤ ਗੁਨਾਹ ਹੁੰਦਾ ਪਰਮੇਸ਼ਵਰ ਜੀ, ਗਲਤੀਆਂ ਹੁੰਦੀਆਂ ਪਰਮੇਸ਼ਵਰ ਜੀ, ਤੁਸੀਂ ਉਹਨਾਂ ਨੂੰ ਮਾਫ ਕਰੋ ਮੇਰੇ ਮਹਾਨ ਖੁਦਾ। ਸਾਡੇ ਅੰਦਰੋਂ ਪਰਮੇਸ਼ਵਰ ਜੀ ਪਵਿੱਤਰਤਾਈ ਵਾਲਾ ਮਨ ਉਤਪੰਨ ਕਰੋ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਸਾਨੂੰ ਪਵਿੱਤਰ ਕਰੇ ਪਰਮੇਸ਼ਵਰ ਜੀ। ਅਸੀਂ ਆਪਣੇ ਆਪ ਤੋਂ ਪਰਮੇਸ਼ਵਰ ਜੀ ਪਵਿੱਤਰ ਨਹੀਂ ਹੋ ਸਕਦੇ ਮੇਰੇ ਮਹਾਨ ਖੁਦਾ। ਅਸੀਂ ਆਪਣੇ ਆਪ ਤੋਂ ਕੁਛ ਵੀ ਕਰਨ ਦੇ ਯੋਗ ਨਹੀਂ ਆ ਮੇਰੇ ਸਮਰਥੀ ਖੁਦਾਵੰਦ ਜੀ। ਪ੍ਰਭੂ ਜੀ, ਤੁਸੀਂ ਹੋ ਜੋ ਸਾਨੂੰ ਪ੍ਰਭੂ ਜੀ ਪਵਿੱਤਰਤਾਈ ਦੇ ਵਿੱਚ ਚਲਾਉਂਦੇ ਹੋ ਮੇਰੇ ਮਹਾਨ ਖੁਦਾ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਵਿੱਤਰ ਕਰੋ ਪਰਮੇਸ਼ਵਰ ਜੀ। ਸਾਡੇ ਮਨ ਦੀਆਂ ਸੋਚਾਂ ਪਵਿੱਤਰ ਕਰੋ ਮੇਰੇ ਸਮਰਥੀ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਸਾਡੇ ਹੋਠਾਂ ਨੂੰ ਪਵਿੱਤਰ ਕਰੋ ਪਰਮੇਸ਼ਵਰ ਜੀ, ਸਾਡੇ ਅੱਖਾਂ ਨੂੰ ਪਵਿੱਤਰ ਕਰੋ ਮੇਰੇ ਮਹਾਨ ਖੁਦਾ, ਸਾਡੇ ਕਦਮਾਂ ਨੂੰ ਮੁਬਾਰਕ ਕਰੋ ਮੇਰੇ ਸਮਾਨ। ਸੱਚਮੁੱਚ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਹਾਲੇਲੂਇਆ। ਪਰਮੇਸ਼ਰ ਯਹੋਵਾ ਰਾਫਾ, ਤੁਹਾਡਾ ਧੰਨਵਾਦ ਕਰਦੇ ਮੇਰੇ ਜ਼ਿੰਦਾ ਸਮਰਥੀ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਨਾ ਸੱਚਮੁੱਚ ਪਰਮੇਸ਼ਰ ਜੀ ਸਾਹਾਂ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਦਿੱਤੇ ਨੇ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਬਹੁਤ ਸਾਰੇ ਲੋਕ ਪਰਮੇਸ਼ਰ ਜੀ ਅੱਜ ਦੀ ਰਾਤ ਦੇ ਵਿੱਚ ਐਂਟਰ ਨਹੀਂ ਹੋ ਸਕੇ ਪਰਮੇਸ਼ਰ ਜੀ। ਬਹੁਤ ਸਾਰੇ ਲੋਕ ਖੁਦਾਵੰਦ ਜੀ ਇਸ ਸਮੇਂ ਨੂੰ ਨਹੀਂ ਦੇਖ ਸਕੇ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਪਰਮੇਸ਼ਰ ਜੀ ਹੁਣ ਦੇ ਸਮੇਂ ਤੱਕ ਲੈ ਕੇ ਆਂਦਾ ਪਰਮੇਸ਼ਰ ਜੀ, ਤੁਸੀਂ ਸਾਨੂੰ ਸੰਭਾਲੀ ਰੱਖਿਆ ਪਰਮੇਸ਼ਰ ਜੀ। ਸੱਚਮੁੱਚ ਤੁਸੀਂ ਸਾਨੂੰ ਹਰ ਇੱਕ ਮੌਤ ਦੀ ਫਾਂਦੀ ਦੀ ਫਾਹੀ ਤੋਂ ਬਚਾਇਆ ਪਰਮੇਸ਼ਰ ਜੀ। ਤੁਸੀਂ ਸਾਨੂੰ ਹਰ ਇੱਕ ਵੈਰੀ ਤੋਂ ਬਚਾਇਆ ਪਰਮੇਸ਼ਰ ਜੀ। ਤੁਸੀਂ ਸਾਨੂੰ ਹਰ ਇੱਕ ਵਿਰੋਧਤਾ ਤੋਂ ਬਚਾਇਆ ਮੇਰੇ ਸਮਰਥੀ ਖੁਦਾ। ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਮੇਰੇ ਜ਼ਿੰਦਾ ਸਮਰਥੀ ਖੁਦਾਵੰਦ ਜੀ ਕਿ ਸੱਚਮੁੱਚ ਪਰਮੇਸ਼ਰ ਤੁਹਾਡਾ ਫਜ਼ਲ, ਤੁਹਾਡਾ ਰਹਿਮ ਪਰਮੇਸ਼ਰ, ਤੁਹਾਡੀ ਦਇਆ ਸਾਡੇ ਉੱਪਰ ਬਹੁਤੀ ਹੈ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ, ਅਸੀਂ ਆਪਣੀ ਮਰਜ਼ੀ ਦੇ ਨਾਲ ਪਰਮੇਸ਼ਰ ਜੀ ਇੱਕ ਸਾਹ ਵੀ ਨਹੀਂ ਲੈ ਸਕਦੇ ਖੁਦਾ, ਇੱਕ ਪੱਤਾ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਨਹੀਂ ਹਿੱਲ ਸਕਦਾ ਮੇਰੇ ਮਹਾਨ ਖੁਦਾਵੰਦ ਜੀ। ਤੁਸੀਂ ਸਾਨੂੰ ਆਪਣੇ ਹੱਥਾਂ ਵਿੱਚ ਲੈ ਲਓ ਮੇਰੇ ਮਹਾਨ ਖੁਦਾ। ਸਾਡੇ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਕਾਰਜ ਕਰੋ ਮੇਰੇ ਜ਼ਿੰਦਾ ਸਮਰਥੀ ਖੁਦਾਵੰਦ ਜੀ। ਤੁਸੀਂ ਸਭ ਕੁਛ ਕਰਨ ਦੀ ਤਾਕਤ ਰੱਖਦੇ ਹੋ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ, ਪ੍ਰਾਰਥਨਾ ਕਰਦੇ ਖੁਦਾਵੰਦ ਜੀ ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਖੁਦਾ, ਜੋ ਅੱਜ ਤੁਹਾਡੀ ਹਜ਼ੂਰੀ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਮਹਾਨ ਖੁਦਾਵੰਦ ਜੀ। ਅੱਜ ਸਾਰੇ ਹੀ ਭੈਣਾਂ ਭਰਾਵਾਂ ਨੂੰ, ਘਰਾਂ ਪਰਿਵਾਰਾਂ ਨੂੰ ਪ੍ਰਭੂ ਜੀ ਆਪਣੇ ਸਵਰਗੀ ਦੂਤਾਂ ਦੀ ਵਾੜ ਲਾ ਦਿਓ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਤੁਹਾਡੇ ਨਾਮ ਦੇ ਵਿੱਚ ਆਨੰਦਿਤ ਹੋ ਜਾਵੇ ਮੇਰੇ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਬੱਚੇ ਪਰਮੇਸ਼ਰ ਜੀ ਦਿਨ ਭਰ ਦੇ ਸਾਰੇ ਬੋਝ ਤੋਂ ਪਰਮੇਸ਼ਰ ਜੀ, ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਮੇਰੇ ਮਹਾਨ ਖੁਦਾ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ ਖੁਦਾ। ਪ੍ਰਭੂ ਜੀ, ਆਪਣੀ ਸੱਚੀ ਸ਼ਾਂਤੀ ਇਹਨਾਂ ਨੂੰ ਬਖਸ਼ੋ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਜਿਨ੍ਹਾਂ ਭੈਣਾਂ ਭਰਾਵਾਂ ਦੇ ਮਨ ਦੇ ਉੱਪਰ ਕੋਈ ਸਟ੍ਰੈਸ ਆ ਖੁਦਾਵੰਦ ਜੀ, ਕੋਈ ਟੈਨਸ਼ਨ ਆ, ਕੋਈ ਬੋਝ ਆ ਮੇਰੇ ਮਹਾਨ ਖੁਦਾ ਪਰਮੇਸ਼ਰ ਜੀ, ਜੋ ਰਾਤ ਦੇ ਸਮੇਂ ਆਪਣੇ ਬਿਸਤਰਿਆਂ 'ਤੇ ਕਿਸੇ ਬੋਝ ਨੂੰ ਲੈ ਕੇ ਬੈਠੇ ਹੋਏ ਨੇ ਖੁਦਾ, ਅੱਜ ਇਹਨਾਂ ਦੇ ਮਨ ਦੀਆਂ ਸੋਚਾਂ ਦੇ ਉੱਪਰ ਆਪਣਾ ਕਬਜ਼ਾ ਵਾਸ ਕਰੋ ਮੇਰੇ ਸਮਰਥੀ ਖੁਦਾਵੰਦ ਜੀ।
ਅੱਜ ਪਰਮੇਸ਼ਰ ਜੀ, ਹਰ ਇੱਕ ਬੋਝ ਨੂੰ ਤੁਸੀਂ ਉਠਾ ਲਓ ਮੇਰੇ ਮਹਾਨ ਖੁਦਾ। ਅੱਜ ਆਪਣੇ ਹਰ ਇੱਕ ਬੱਚੇ ਨੂੰ ਪਰਮੇਸ਼ਰ ਜੀ ਹਰ ਇੱਕ ਬੋਝ ਤੋਂ ਆਜ਼ਾਦ ਕਰ ਦਿਓ ਮੇਰੇ ਸਮਰਥੀ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਹੋ ਜੋ ਖੁਦਾ ਸਾਨੂੰ ਆਜ਼ਾਦੀ ਦਿੰਦੇ ਹੋ, ਛੁਟਕਾਰਾ ਦਿੰਦੇ। ਪ੍ਰਭੂ ਜੀ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਸ਼ਿਫਾ ਤੇ ਛੁਟਕਾਰਾ ਹੈ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ, ਤੁਹਾਡੇ ਬੱਚਿਆਂ ਨੇ ਤੁਹਾਡੇ ਤੇ ਭਰੋਸਾ ਰੱਖਿਆ ਹੈ ਮੇਰੇ ਮਹਾਨ ਖੁਦਾਵੰਦ ਜੀ। ਅੱਜ ਇਹਨਾਂ ਦੇ ਭਰੋਸੇ ਨੂੰ ਪਰਮੇਸ਼ਰ ਜੀ ਹੋਰ ਵੀ ਮਜ਼ਬੂਤ ਕਰੋ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਬੱਚੇ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪ ਦਿੰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਜਿੰਨੇ ਵੀ ਬੱਚੇ ਬਿਮਾਰ ਨੇ ਖੁਦਾਵੰਦ ਜੀ, ਹਰ ਇੱਕ ਬੱਚੇ ਨੂੰ ਪਰਮੇਸ਼ਰ ਜੀ ਸ਼ਿਫਾ ਦਿਓ, ਛੁਟਕਾਰਾ ਦਿਓ ਪ੍ਰਭੂ ਜੀ। ਆਪਣੇ ਜਲਾਲੀ ਹੱਥ ਦੇ ਨਾਲ ਛੂਹ ਕੇ ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ ਪ੍ਰਭੂ ਜੀ ਹਰ ਇੱਕ ਵੀਕਨੈਸ ਤੋਂ, ਬਿਮਾਰੀ ਤੋਂ ਆਜ਼ਾਦ ਕਰੋ ਪ੍ਰਭੂ ਜੀ। ਜੋ ਵੀ ਨੀਂਦ ਨਾ ਆਉਣ ਦਾ ਕਾਰਨ ਹੈ ਮੇਰੇ ਮਹਾਨ ਪਰਮੇਸ਼ਰ ਜੀ, ਜੋ ਵੀ ਪਰਮੇਸ਼ਰ ਜੀ ਵੈਰੀ ਦੀ ਸ਼ਕਤੀਆਂ ਖੁਦਾਵੰਦ ਜੀ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦੀਆਂ ਨੇ ਪਰਮੇਸ਼ਰ ਜੀ, ਅੱਜ ਹਰ ਇੱਕ ਡਿਸਟਰਬਨੈਂਸ ਦਾ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਬੱਚੇ ਆ ਪਰਮੇਸ਼ਰ ਜੀ, ਤੁਹਾਡੇ ਘਰ ਪਰਿਵਾਰ, ਤੁਹਾਡੀਆਂ ਹੈਕਲਾਂ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਸੀਂ ਇਹਨਾਂ ਅੰਦਰ ਆਪਣਾ ਕਬਜ਼ਾ ਵਾਸ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਔਰ ਪ੍ਰਭੂ ਜੀ, ਤੁਹਾਡੀ ਹੀ ਮਹਿਮਾ ਤੇ ਵਡਿਆਈ ਇਹਨਾਂ ਦੇ ਜ਼ਿੰਦਗੀਆਂ ਦੇ ਵਿੱਚੋਂ ਹੁੰਦੀ ਰਹੇ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡੇ ਹੀ ਨਾਮ ਨੂੰ ਮਹਿਮਾ ਤੇ ਜਲਾਲ ਮਿਲੇ ਮੇਰੇ ਮਹਾਨ ਪਰਮੇਸ਼ਰ ਜੀ। ਬਹੁਤ ਸਾਰੇ ਭੈਣ ਭਰਾ ਪਰਮੇਸ਼ਰ ਜੀ ਜੋ ਰਾਤ ਦੇ ਸਮੇਂ ਪ੍ਰਭੂ ਜੀ ਬੁਰੇ ਸੁਪਨਿਆਂ ਤੋਂ ਪਰੇਸ਼ਾਨ ਨੇ ਖੁਦਾਵੰਦ ਜੀ। ਬਹੁਤ ਸਾਰੇ ਪਰਮੇਸ਼ਰ ਜੀ ਭੈਣ ਭਰਾ ਨੇ ਖੁਦਾ ਜਿਨ੍ਹਾਂ ਨੂੰ ਦੁਸ਼ਟ ਆਪਣੇ ਘਰਾਂ ਦੇ ਵਿੱਚ ਚੱਲਦਾ ਫਿਰਦਾ ਨਜ਼ਰ ਆਉਂਦਾ ਹੈ ਪ੍ਰਭੂ ਜੀ। ਬਹੁਤ ਸਾਰੇ ਭੈਣ ਭਰਾ ਨੇ ਖੁਦਾਵੰਦ ਜੀ ਜਿਨ੍ਹਾਂ ਨੂੰ ਰਾਤ ਦੇ ਸਮੇਂ ਘਬਰਾਹਟ ਹੁੰਦੀ ਹੈ, ਬੇਚੈਨੀ ਹੁੰਦੀ ਹੈ ਖੁਦਾ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਰਾਤ ਨੂੰ ਬਲੱਡ ਪ੍ਰੈਸ਼ਰ ਜਿਹੜੇ ਵੱਧ ਜਾਂਦੇ ਆ ਪ੍ਰਭੂ ਜੀ, ਸ਼ੂਗਰ ਵੱਧ ਜਾਂਦੀ ਹੈ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਸਪਿਰਿਟ ਨੂੰ ਪਰਮੇਸ਼ਰ ਜੀ ਜੋ ਇਹਨਾਂ ਨੂੰ ਰਾਤ ਦੇ ਸਮੇਂ ਡਿਸਟਰਬ ਕਰਦੀ ਹੈ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਡਿਸਟਰਬਨੈਂਸ ਪਰਮੇਸ਼ਰ, ਹਰ ਇੱਕ ਉਹ ਗੰਦਾ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ। ਸੱਚਮੁੱਚ ਖੁਦਾਵੰਦ ਜੀ, ਆਪਣੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਇਹਨਾਂ ਨੂੰ ਚੰਗਾ ਕਰੋ ਖੁਦਾਵੰਦ ਜੀ ਮੇਰੇ ਮਹਾਨ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਰਾਤ ਦੇ ਸਮੇਂ ਹੋਣ ਵਾਲੇ ਸਾਰੇ ਹੀ ਅਟੈਕਸ ਤੋਂ, ਸਾਰੇ ਬੰਧਨਾਂ ਤੋਂ ਇਹਨਾਂ ਨੂੰ ਆਜ਼ਾਦ ਕਰੋ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਆਪਣਾ ਦਇਆ ਵਾਲਾ, ਕਿਰਪਾ ਵਾਲਾ ਹੱਥ ਵਧਾ ਕੇ ਪਰਮੇਸ਼ਰ ਜੀ ਇਹਨਾਂ ਨੂੰ ਛੁਟਕਾਰਾ ਦਿਓ। ਅੱਜ ਹਰ ਇੱਕ ਭੈਣ ਭਰਾ ਹਰ ਇੱਕ ਬੰਧਨ ਤੋਂ ਆਜ਼ਾਦ ਹੈ, ਹਰ ਇੱਕ ਡਿਸਟਰਬਨੈਂਸ ਤੋਂ ਆਜ਼ਾਦ ਹੈ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਅੱਜ ਸਾਰੇ ਭੈਣ ਭਰਾਵਾਂ ਨੇ ਛੁਟਕਾਰੇ ਨੂੰ ਪਾ ਲਿਆ ਹੈ। ਸਾਰੇ ਭੈਣਾਂ ਭਰਾਵਾਂ ਨੇ ਅੱਜ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਹਰ ਇੱਕ ਬੰਧਨ ਤੋਂ ਆਜ਼ਾਦੀ ਪਾ ਲਈ ਹੈ। ਸੱਚਮੁੱਚ ਸਾਰੇ ਹੀ ਭੈਣ ਭਰਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਬਲੈਸ ਨੇ। ਸੱਚਮੁੱਚ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਸਵਰਗਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਰਿਲੀਜ਼ ਕੀਤਾ ਹੈ, ਤਾਂ ਅਸੀਂ ਉਸ ਨੀਂਦ ਨੂੰ ਰਿਸੀਵ ਕਰਦੇ ਹੋਏ ਪਰਮੇਸ਼ਵਰ ਜੀ ਦੇ ਹੱਥਾਂ ਦੇ ਵਿੱਚ ਸਾਰੇ ਰਾਤ ਦੇ ਸਮੇਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਹੱਥਾਂ ਦੇ ਵਿੱਚ ਸੌਂਪਦੇ ਹਾਂ। ਔਰ ਪ੍ਰਭੂ ਜੀ, ਜਿੱਦਾਂ ਤੁਸੀਂ ਦਿਨ ਭਰ ਸੰਭਾਲਿਆ, ਰਾਤ ਦੇ ਇੱਕ ਇੱਕ ਪਲ ਦੇ ਵਿੱਚ ਸੰਭਾਲ ਕੇ ਰੱਖਣਾ। ਤੁਹਾਡੇ ਸਵਰਗੀ ਦੂਤ ਪਰਮੇਸ਼ਵਰ ਜੀ ਸਾਡੇ ਸਾਰੇ ਹੀ ਘਰਾਂ ਪਰਿਵਾਰਾਂ ਦੀ ਰਾਖੀ ਕਰਨ। ਆਪਣੀਆਂ ਸਵਰਗੀ ਦੂਤਾਂ ਦੀਆਂ ਵਾੜਾਂ ਪਰਮੇਸ਼ਵਰ ਜੀ ਸਾਰੇ ਹੀ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਲਗਾ ਦਿਓ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।